ਮੈਂ 100% ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਔਰ ਬਾਹਰ ਆਣ ਕੇ ਉਹੀ ਕੰਮ ਜੋ ਪਹਿਲਾਂ ਕਰਦਾ ਸੀ ਪੰਜਾਬ ਦੇ ਵਿੱਚ, ਇਦਾਂ ਹੀ ਕਰਦੇ ਰਹਿਣਾ। ਮੈਨੂੰ ਕੋਈ ਕੇਸਾਂ ਕੂਸਾਂ ਦੀ ਚਿੰਤਾ ਨਹੀਂ। ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੈ? ਧੰਨਵਾਦ, ਧੰਨਵਾਦ, ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਚੰਗਾ ਜੀ, ਮੈਂ ਕਹਿਣਾ ਚੰਗਾ ਚੀਮਾ ਸਾਹਿਬ, ਠੀਕ ਹੈ, ਸਿਹਤਾਂ ਠੀਕ ਹੈ? ਠੀਕ ਹੈ।
ਕੀ ਕਹਿਣਾ ਚਾਹੋਗੇ?
ਅੱਛੇ ਲੱਗ ਰਹੇ ਮੈਨੂੰ ਚਿਹਰਾ ਚੂਹਰਾ। ਮੈਂ ਪ੍ਰੈਸ ਨੂੰ ਬਾਅਦ ਚ ਕਹੂੰਗਾ, ਮੈਂ ਪੁਲਿਸ ਨੂੰ ਨਾ ਟਰਬਲ ਹੋਇਆ।
ਹਾਂਜੀ ਸਰ, ਕੀ ਨਾਮ?
ਮੈਂ ਐਡਵੋਕੇਟ ਰਜਤ ਢਿੱਲੋਂ ਜੀ, ਕਪੂਰਥਲਾ ਜ਼ਿਲ੍ਹਾ ਕਚਹਿਰੀਆਂ। ਪੁਲਿਸ ਦੀ 5 ਦਿਨ ਦੀ ਰਿਮਾਂਡ ਦੀ ਫਿਰ ਮੰਗ ਸੀ, ਰਿਮਾਂਡ ਰਿਜੈਕਟ ਕਰ ਦਿੱਤਾ ਜੀ ਪੁਲਿਸ ਦਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਜੀ। ਤੇ ਬੇਲ ਜਿਹੜੀ ਹੈ ਜੀ ਅਪਲਾਈ ਹੋ ਗਈ ਹੈ ਜੀ। ਤੇ ਕੋਸ਼ਿਸ਼ ਆ ਕਿ ਜਲਦੀ ਤੋਂ ਜਲਦੀ ਜਿਹੜੀ ਹੈ ਬੇਲ ਜਿਹੜੀ ਹੈ ਉਹ ਗ੍ਰਾਂਟ ਕੀਤੀ ਜਾਵੇ।
ਸੈਸ਼ਨ ਜੱਜ ਦੇ ਇੱਥੇ ਹੀ?
ਇੱਥੇ ਹੀ ਜੀ, ਇੱਥੇ
ਸੈਸ਼ਨ ਜੱਜ ਦੇ।
ਅੱਜ ਜਿਹੜਾ ਰਿਮਾਂਡ ਦੀ ਐਪਲੀਕੇਸ਼ਨ ਸੀ, ਪੁਲਿਸ ਨੇ ਕਿਹਾ ਸੀ ਕਿ ਅਸੀਂ ਕੋਈ ਬੰਦਾ ਜਿਹੜਾ ਹੈ, ਮੋਬਾਈਲ ਨੰਬਰ ਹੈ, ਉਹ ਟਰੇਸ ਕਰ ਲਿਆ ਜੀ ਬੰਦਾ, ਤੇ ਅਸੀਂ ਉਹਨੂੰ ਅਰੈਸਟ ਕਰਨਾ ਹੈ, ਤਾਂ ਉਹਨੂੰ ਅਰੈਸਟ ਕਰਕੇ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਕਰਨੀ ਹੈ। ਤੇ ਅਸੀਂ ਉਸ ਤੇ ਜਿਹੜਾ ਬਹਿਸ ਕੀਤੀ ਪਹਿਲਾਂ ਤਾਂ ਕਾਨੂੰਨੀ ਨੁਕਤੇ ਤੇ ਕਿ FIR ਹੀ ਮੇਨਟੇਨੇਬਲ ਨਹੀਂ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਦੱਸਿਆ ਵੀ ਪਹਿਲਾਂ ਇਹਨਾਂ ਨੇ ਕੀਤਾ ਕੀ ਹੈ, ਪੂਰੇ ਦਿਨ ਪ੍ਰੋਗਰੈਸ ਕੀ ਹੈ। ਅਸੀਂ ਕੋਰਟ ਨੂੰ ਇਹ ਵੀ ਦੱਸਿਆ ਕਿ 6/11 ਦੇ ਆਰਡਰ ਨੇ, 6/11 ਤੋਂ ਲੈ ਕੇ ਉਹ ਲੇਡੀ ਵੇਟ ਕਰਦੀ ਹੈ 4/11 ਤੱਕ, 4 ਜਨਵਰੀ ਤੱਕ ਵੇਟ ਕਰਦੀ ਹੈ ਔਰ ਸਵੇਰੇ ਜਾ ਕੇ 4 ਜਨਵਰੀ ਤੱਕ ਬੇਲ ਹੋਣੀ ਹੈ, ਵੀ ਪਤਾ ਵੀ ਆਰਡਰ ਪ੍ਰੋਨਾਂਸਮੈਂਟ ਤੇ ਲੱਗਿਆ ਹੈ, ਬੇਲ ਹੋ ਜਾਣੀ ਹੈ, ਫਿਰ ਜਾ ਕੇ FIR register ਕਰਦੀ ਹੈ।
4 ਜਨਵਰੀ ਤੱਕ।
ਤੇ ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਪੋਲੀਟੀਕਲ ਵੈਂਡੇਟਾ ਹੈ। ਉਸ ਤੋਂ ਇਲਾਵਾ ਜਿਹੜਾ ਕਾਨੂੰਨੀ ਲੀਗਲ ਪ੍ਰੋਵੀਜ਼ਨ ਨੇ ਕਿ FIR ਮੇਨਟੇਨੇਬਲ ਨਹੀਂ ਹੈ, ਵਨਸ FIR ਹੀ ਮੇਨਟੇਨੇਬਲ ਨਹੀਂ ਹੈ ਤੇ ਰਿਮਾਂਡ ਨਹੀਂ ਦਿੱਤਾ ਜਾ ਸਕਦਾ। It's a illegality which cannot be perpetuated. ਤੋ ਡਿਫਰੈਂਟ ਹੋਰ ਵੀ ਕਾਫੀ ਦਲੀਲਾਂ ਦਿੱਤੀਆਂ ਸਾਡੇ ਸਾਰੇ ਵਕੀਲ ਸਾਹਿਬਾਨ ਨੇ, ਤੇ ਉਹਨਾਂ ਸਾਰੀ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਕੋਰਟ ਨੇ ਪੁਲਿਸ ਦੀ ਜਿਹੜੀ 5 ਦਿਨ ਦੇ ਪੁਲਿਸ ਰਿਮਾਂਡ ਦੀ ਐਪਲੀਕੇਸ਼ਨ ਸੀ, ਉਹ ਰਿਜੈਕਟ ਕਰਤੀ। ਤੇ ਜੋ ਐਜ਼ ਪਰ ਪ੍ਰੋਸੀਜਰ ਹੁੰਦਾ ਹੈ, 14 ਦਿਨ ਦੀ ਜੁਡੀਸ਼ੀਅਲ ਕਸਟਡੀ ਹੁੰਦੀ ਹੈ। ਉਸ ਤੋਂ ਬਾਅਦ ਕਿਉਂਕਿ ਹੁਣ ਬੇਲ ਹੈ, ਜਦ ਤੱਕ ਬੇਲ ਨਹੀਂ ਹੁੰਦੀ ਤਦ ਤੱਕ ਬੰਦਾ ਜੁਡੀਸ਼ੀਅਲ ਕਸਟਡੀ 'ਚ ਹੁੰਦਾ ਹੈ।
ਠੀਕ ਹੈ।
ਅੱਜ ਅਸੀਂ ਬੇਲ ਫਾਈਲ ਕਰਤੀ ਹੈ ਔਰ ਕੋਰਟ ਨੇ ਡੇਟ ਦੇਣੀ ਹੈ ਸਾਨੂੰ, ਕਿਹੜੀ ਡੇਟ ਦਿੰਦੇ ਨੇ।
ਮੇਬੀ ਮੰਡੇ ਤੱਕ?
ਹਾਂਜੀ।
ਮੇਬੀ ਮੰਡੇ ਹੋ ਸਕਦਾ?
ਅਸੀਂ ਤਾਂ ਹੋਪ ਕਰਾਂਗੇ ਜੀ ਕੱਲ੍ਹ ਤੱਕ ਹੀ ਹੋਵੇ। ਬਾਕੀ ਹੁਣ ਕੋਰਟ ਦੀ ਹੈ।
ਕੋਰਟ ਤੇ ਡਿਪੈਂਡ ਕਰਦਾ।
ਕੋਰਟ ਤੇ ਡਿਪੈਂਡ ਕਰਦਾ।
ਤੇ ਪੁਲਿਸ ਦੀ ਕਾਰਜਸ਼ੈਲੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਪੁਲਿਸ ਤਾਂ ਸਿੱਧੇ ਸਿੱਧੇ ਤੌਰ ਤੇ ਜਿਹੜਾ ਹੈ, ਪੁਲਿਸ ਤਾਂ ਹਮੇਸ਼ਾ ਜਿਹੜਾ ਜਿਵੇਂ CBI ਵਾਸਤੇ ਕਹਿੰਦੇ ਨਾ ਸੈਂਟਰ ਗਵਰਨਮੈਂਟ ਦਾ ਕੇਜਡ ਪੈਰਟ ਹੈ, ਪੰਜਾਬ ਪੁਲਿਸ ਵੀ ਉਹੀ ਗੱਲ ਹੈ ਕਿ ਕੇਜਡ ਪੈਰਟ ਹੀ ਹੈ। ਜੋ ਉੱਪਰੋਂ ਆਰਡਰ ਆ ਜਾਣਾ ਹੈ, ਉਹਨਾਂ ਨੇ ਉਹੀ ਕਾਰਵਾਈ ਕਰ ਦੇਣੀ ਹੈ। ਅਦਰਵਾਈਜ਼ ਇਸ ਸਾਰੇ ਕੇਸ ਦੇ ਵਿੱਚ ਅਰੈਸਟ ਹੀ ਨਹੀਂ ਬਣਦੀ ਸੀ। ਜਿਸ ਤਰੀਕੇ ਨਾਲ ਉਹਨਾਂ ਨੇ ਅਰੈਸਟ ਕੀਤਾ ਹੈ, ਜੱਜ ਸਾਹਿਬ ਨੇ ਵੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਸੀਂ ਕਿੱਦਾਂ ਕਹਿੰਦੇ ਹੋ ਵੀ ਖਹਿਰਾ ਸਾਹਿਬ ਉਹਨਾਂ ਬੰਦਿਆਂ ਨਾਲ ਕਿਵੇਂ ਕੰਟੈਕਟ 'ਚ ਰਹੇ, ਕੋਈ ਫੋਨ ਮਿਲਿਆ?
ਕੋਈ ਜੇਲ੍ਹ ਦੀ ਕੰਪਲੇਂਟ ਆਈ ਹੈ ਤੁਹਾਨੂੰ? ਉਹ ਕਹਿੰਦੇ ਨਹੀਂ ਜੀ। ਕਹਿੰਦੇ ਫਿਰ ਤੁਸੀਂ ਕਿੱਦਾਂ ਪ੍ਰਜ਼ਿਊਮ ਕਰ ਲਿਆ ਵੀ ਇਹ ਕੰਟੈਕਟ 'ਚ ਨੇ?
ਤੇ ਜਿਹੜੇ ਨਾਭਾ ਜੇਲ੍ਹ ਪ੍ਰਸ਼ਾਸਨ ਨੇ ਜਿਹੜਾ ਕਸਟਡੀ ਪੁਲਿਸ ਨੂੰ ਦੇ ਦਿੱਤੀ, ਸੁਭਾਨਪੁਰ ਪੁਲਿਸ ਨੂੰ, ਉੱਤੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਸਰ, ਉਹ ਹੁਣ ਅਸੀਂ ਸਾਰੇ ਜਿਹੜੇ ਹੈ ਉਹ ਡਾਕੂਮੈਂਟ ਅਸੀਂ ਲੈ ਕੇ ਅਸੀਂ ਹਾਈ ਕੋਰਟ ਜਾਵਾਂਗੇ। ਦੇਖੋ, it's a political vendetta. ਔਰ ਇਹਨਾਂ ਨੇ ਮੰਨਣਾ ਨਹੀਂ ਹੈ, ਇੱਕ ਵਾਰੀ ਸੁਧਰਨਾ ਨਹੀਂ ਹੈ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ, 53 ਸਾਲ ਪੁਰਾਣੇ ਮੈਟਰ ਨੂੰ ਲੈ ਕੇ ਜਦ ਖਹਿਰਾ ਸਾਹਿਬ ਬਿਲਕੁਲ 8 ਜਾਂ 10 ਸਾਲ ਦੇ ਬੱਚੇ ਸਨ, ਉਸ ਟਾਈਮ ਦੀ FIR ਇਹਨਾਂ ਨੇ ਖਹਿਰਾ ਸਾਹਿਬ ਤੇ ਦਰਜ ਕਰਤੀ ਸੀ। ਇਹਨਾਂ ਦਾ ਕੰਡਕਟ ਲਗਾਤਾਰ ਜੋ ਆ ਰਿਹਾ ਹੈ, ਉਹ ਇਹ ਪੋਲੀਟੀਕਲ ਵੈਂਡੇਟਾ ਇਹਨਾਂ ਦਾ ਰੁਕ ਨਹੀਂ ਰਿਹਾ। ਤੇ ਸਾਨੂੰ ਹਾਈ ਕੋਰਟ ਜਾਵਾਂਗੇ ਅਸੀਂ, ਇਹ ਸਾਰੀ ਚੀਜ਼ਾਂ ਅਸੀਂ ਕੋਰਟ ਦੇ ਨਜ਼ਰ 'ਚ ਲਿਆਵਾਂਗੇ, ਨੋਟਿਸ ਵਿੱਚ ਲਿਆਵਾਂਗੇ।
Thank you sir.
ਹਾਂਜੀ ਵਕੀਲ ਸਾਹਿਬ।
ਹਾਂਜੀ। ਇਸ ਕੇਸ 'ਚ ਇੱਕ ਹੋਰ ਫੈਕਟ ਜਿਹੜਾ ਬਹੁਤ ਇੰਪੋਰਟੈਂਟ ਬਾਹਰ ਆਇਆ ਹੈਗਾ, ਉਹ ਇਹ ਆਇਆ ਹੈਗਾ ਕਿ 30/10 ਨੂੰ ਜਿਹੜਾ ਇਹ ਮੇਨ ਜਿਹੜਾ ਕਹਿੰਦੇ ਜੀ ਕਸ਼ਮੀਰ ਸਿੰਘ ਜਿਹਨੇ ਬਿਆਨ ਜਿਹੜੇ ਦਿੱਤੇ ਨੇ, ਜਿਹਦੇ ਵਿੱਚ ਖਹਿਰਾ ਸਾਹਿਬ ਦਾ ਉਹਨੇ ਦੱਸਿਆ ਹੈ, ਉਹ ਦਿੱਤੇ ਨੇ 30/10 ਨੂੰ, ਉਹ ਦਿੱਤੇ ਨੇ ਵੀ ਦਿੱਤੇ ਜੀ ਉੱਥੇ ਕੋਰਟ ਦੇ ਵਿੱਚ 164 ਦੇ ਬਿਆਨ ਨੇ ਜੀ, ਉਹ 30/10 ਨੂੰ ਦਿੱਤੇ ਜੀ। ਹੋਰ ਇੰਟਰਸਟਿੰਗਲੀ ਇਹ ਫੈਕਟ ਹੈ ਕਿ 15/10 ਨੂੰ ਉਹਦੀ ਵਾਈਫ ਰਣਜੀਤ ਕੌਰ ਇਹ ਐਲੀਗੇਸ਼ਨ ਲਾ ਰਹੀ ਹੈ ਕਿ 15/10 ਨੂੰ ਮੇਰੇ ਘਰ ਦੋ ਅਣਪਛਾਤੇ ਬੰਦੇ ਆਏ ਜੀ, ਜਿਨ੍ਹਾਂ ਨੇ ਕਿਹਾ ਕਿ ਜੋ ਤੇਰੇ ਹਸਬੈਂਡ ਨੇ ਬਿਆਨ ਦਿੱਤੇ ਉਹ ਵਿਡਰਾ ਕਰ ਲੈ। ਸੋ ਕਿੰਨਾ ਇਹ ਇੱਕ ਫੈਕਟ ਕਿੰਨਾ ਗਲਤ ਆ ਰਿਹਾ ਹੈ ਕਿ ਦਿੱਤੇ ਹੀ ਨਹੀਂ।
ਬਿਆਨ ਦਿੱਤੇ ਹੀ ਨਹੀਂ।
ਉਹ 2 ਹਫ਼ਤੇ ਪਹਿਲਾਂ ਉਹ ਆ ਰਿਹਾ ਹੈ ਜੀ ਕਿ 15/10 ਨੂੰ ਉਹ ਮੈਨੂੰ ਧਮਕਾ ਰਹੇ ਨੇ।
ਬਿਆਨ withdraw
ਬਿਆਨ ਉਦੋਂ ਦਿੱਤੇ ਹੀ ਨਹੀਂ ਸੀ।
ਬਿਆਨ ਦਿੱਤੇ
ਦਿੱਤੇ ਹੀ 30/10 15 ਦਿਨ ਪਹਿਲਾਂ ਹੀ।
ਪਹਿਲਾਂ ਹੀ। ਉਹਨੂੰ ਸੁਪਨਾ ਆਇਆ ਸੀ ਵੀ 15 ਦਿਨ ਪਹਿਲਾਂ ਹੀ।
ਜੀ, ਜੀ। ਸੋ ਇਸ ਕਰਕੇ ਇਹ ਜਿਹੜੀ FIR ਹੈ, ਪ੍ਰੋਪਰਲੀ ਪੋਲੀਟੀਕਲੀ ਮੋਟੀਵੇਟਿਡ ਹੈ, ਪੂਰੀ ਝੂਠੀ ਹੈ, ਜਿਹਦਾ ਕਿ ਹਾਈ ਕੋਰਟ 'ਚ ਕੁਐਸ਼ ਹੋਣਾ ਵੀ ਬਣਦਾ। ਸੋ ਉਹਦੇ ਲਈ ਜਾਇਆ ਜਾਏਗਾ ਹਾਈ ਕੋਰਟ 'ਚ ਤੇ ਜ਼ਰੂਰ ਜਾਇਆ ਜਾਏਗਾ।
ਜੀ।